ਮਨਕੀਰਤ ਔਲਖ ਨੇ ਉਹਨੇ ਕਰ ਦਿੱਤਾ ਫੇਰ ਸੇਵਾ ਦਾ ਵੱਡਾ ਕੰਮ। ਇਹਦੇ ਬਾਰੇ ਤੁਹਾਨੂੰ ਪੂਰੀ ਖਬਰ ਸੁਣਾਉਂਦੇ ਆ। 10 ਟਰੈਕਟਰ ਤਾਂ ਕੀਤਾ ਹੀ ਆ ਰਵਾਨਾ ਹੋਰ, ਤੇ ਅੱਗੇ ਤੁਹਾਨੂੰ ਪੂਰੀ ਵੀਡੀਓ ਵਿਖਾਉਂਦੇ ਆ।
अरे तुम जितना मर्जी खींचो, ਅਸੀਂ ਡਰਨ ਵਾਲੇ नहीं हैं।
ਅੱਛਾ, ਡਰਨ ਵਾਲੇ ਡਰਦੇ ਨਹੀਂ ਗੇ।
ਨਾ।
ਸਿਮਰਨਜੀਤ ਮਾਨ ਨੇ ਵੇਖੋ ਕਿਉਂ ਕਿਹਾ, ਕਹਿੰਦਾ ਮੇਰੀ ਖੁਦਾਈ ਮੌਤ ਹੋ ਜਾਣੀ ਆ ਇਸ ਦਿਨ। ਪਹਿਲਾਂ ਹੀ ਕਹਿ ਦਿੱਤਾ ਕਿ ਮੇਰੀ ਮੌਤ ਹੋ ਜਾਣੀ ਆ ਜੇ ਮੈਂ ਆਹ ਕੰਮ ਕਰ ਦਿੱਤਾ। ਇਹ ਵੀ ਵੀਡੀਓ ਤੁਹਾਨੂੰ ਅੱਗੇ ਪੂਰੀ ਸੁਣਾਉਂਦੇ ਆ। ਆ ਕੰਧ ਲੱਗੇ ਖੜੇ ਬਾਪੂ ਨਾਲ ਵੇਖਿਓ ਕੀ ਕੀ ਹੋ ਜਾਂਦਾ, ਰੱਬ ਨੇ ਅੱਜ ਬਚਾ ਲਿਆ। ਇਹ ਵੀ ਪੂਰੀ ਵੀਡੀਓ ਵੇਖਿਓ ਅੱਗੇ। ਨਿਹੰਗ ਸਿੰਘ ਫੌਜਾਂ ਨੇ ਟਰੰਪ ਦਾ ਨਾਂ ਲੈ ਕੇ ਭਈਆਂ ਨੂੰ ਦਿੱਤੀ ਚੇਤਾਵਨੀ, ਵੇਖਿਓ ਪੂਰੀ ਵੀਡੀਓ। ਅੱਗੇ ਆਹ ਵਾਲੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਕਹਿੰਦੇ ਆਹ ਕੁਝ ਕਰਨ ਜਾਂਦੀਆਂ ਇਹ ਬੀਬੀਆਂ ਜਿੰਮ ਵਿੱਚ, ਸ਼ੀਸ਼ੇ ਵਿੱਚ ਨਹੀਂ ਵੇਖਣਾ ਕੁਝ, ਸ਼ੀਸ਼ੇ ਵਿੱਚ ਸਾਰਾ ਖੁਲਾਸਾ ਹੋ ਜਾਂਦਾ ਹੈ। ਇੱਥੇ ਜਿਹੜੀ ਕੁੜੀ ਜਿੰਮ ਲਾਉਣ ਜਾਂਦੀ ਹੈ ਉਸ ਦੇ ਬਾਰੇ ਇਸ ਤਰ੍ਹਾਂ ਦੇ ਕੰਮ ਕਰਦੀਆਂ ਹਨ ਜਿੰਮ ਵਿੱਚ ਅੱਜ ਕੱਲ੍ਹ। ਆਓ ਤਾਂ ਪਹਿਲਾਂ ਵੇਖੋ ਆਹ ਪੁਲਿਸੀਆਂ ਨੂੰ ਸਲੂਟ ਆ, ਇੱਕ ਪਾਸੇ ਸਾਡੀ ਪੰਜਾਬ ਪੁਲਿਸ ਅਤੇ ਦੂਜੇ ਪਾਸੇ ਉੱਤਰਾਖੰਡ ਪੁਲਿਸ ਨੇ ਵੇਖੋ ਬਈਆਂ ਨਾਲ ਕੀ ਕੀਤਾ ਗਿਆ। ਜੇ ਤੁਹਾਡੇ ਕੋਲ ਇਹ ਕਾਗਜ਼ ਨਹੀਂ ਹੈ ਤਾਂ ਤੁਹਾਨੂੰ ਵਾਪਸ ਭੇਜ ਦਿੱਤਾ ਜੀ, ਵਾਪਸ ਭੇਜ ਦਿੱਤਾ, ਮੂੰਹ ਤੇ ਹੀ ਮਨ ਵੇਖਿਓ ਕੀ ਕਹਿ ਦਿੱਤਾ।
नहीं है वो यहाँ क्षेत्र में नहीं रह पाएगा जो तुम बैठे हो। ठीक है भाई? ठीक है। अब इसमें जो तुम्हारे उनके भी एक सत्यापन हो रखे है, आप अपने जो समयावधि है उसके बीच में दोबारा फिर करोगे तब यहाँ पर रहोगे, जगह बदलोगे तो फिर दोबारा करोगे। ये नहीं कि एक जगह का सत्यापन सब जगह नहीं चलेगा। ये यहाँ रहने लग गए ना, ये लोग जो बिना सत्यापन के रह रहे हैं, इसी समय इनके मकान मालिकों को बुला करके और ये व्यक्ति यहाँ से सीधे अपने अपने जगहों में जाएंगे और वहां से पुलिस का सत्यापन कराने के बाद यहाँ स्टेट का सत्यापन कराएंगे, तब यहाँ रह पाएंगे।
ਅੱਗੇ ਪੰਜਾਬੀ ਔਰ ਨਿਹੰਗ ਰਾਜਾ ਰਾਜ ਸਿੰਘ ਖਾਲਸਾ ਨੇ ਕਿਹਾ ਕਿ ਜੇ ਟਰੰਪ ਪੰਜਾਬੀਆਂ ਨੂੰ ਬਾਹਰ ਕੱਢ ਸਕਦਾ, ਅਸੀਂ ਕਿਉਂ ਨਹੀਂ ਪ੍ਰਵਾਸੀਆਂ ਨੂੰ ਕੱਢ ਸਕਦੇ? ਇਹਦੇ ਬਾਰੇ ਸੁਣਿਓ ਸਿੰਘ ਸਾਹਿਬ ਦੇ ਮੂੰਹੋਂ।
ਜੇ ਟਰੰਪ ਆਪਦੇ ਪੰਜਾਬੀਆਂ ਨੂੰ ਬਾਹਰ ਕੱਢ ਸਕਦਾ, ਕੀ ਅਸੀਂ ਨਹੀਂ ਕੱਢ ਸਕਦੇ? ਅਸੀਂ ਵੀ ਕਰ ਸਕਦੇ ਹਾਂ। ਸਾਡਾ ਪੰਜਾਬ ਆ, ਸਾਡੀ ਧਰਤੀ ਆ, ਸਾਰਾ ਕੁਝ ਕਰ ਸਕਦੇ ਹਾਂ ਅਸੀਂ। ਮਤੇ ਪਾਓ, ਸਾਡੇ ਇੱਥੇ ਕਾਨੂੰਨ ਬਣੇ।
ਜਿੰਨੇ ਵੀ ਪ੍ਰਵਾਸੀ ਨੇ, ਇਹਨਾਂ ਦੀਆਂ ਫ੍ਰੀ ਸਕੀਮਾਂ ਬੰਦ ਕਰਾਉਣੀਆਂ। ਆਟਾ ਦਾਲ ਫ੍ਰੀ ਖਾ ਰਹੇ ਆ, ਟੈਕਸ ਅਸੀਂ ਲੋਕ ਦੇ ਰਹੇ ਦਿਨ ਰਾਤ ਮਿਹਨਤਾਂ ਕਰ ਕਰਕੇ, ਔਰ ਇਹ ਸਹੂਲਤਾਂ ਲੈਂਦੇ ਆ। 5-5 ਲੱਖ ਵਾਲੇ ਕਾਰਡ ਵੀ ਬਣੇ ਪਏ ਇਹਨਾਂ ਦੇ ਫ੍ਰੀ ਇਲਾਜ ਕਰਾਉਣ ਵਾਲੇ, ਜਦ ਕਿ ਸਾਡਾ ਨਹੀਂ ਬਣਿਆ ਘਰੇ। ਬਿਨਾਂ ਕਾਰਡ ਤੋਂ, ਬਿਨਾਂ ਆਧਾਰ ਕਾਰਡ ਤੋਂ, ਬਿਨਾਂ ਕਿਸੇ ਚੀਜ਼ ਤੋਂ ਜਿਹੜੇ ਰਹਿ ਰਹੇ ਨੇ, ਉਹਨਾਂ ਨੂੰ ਨੱਥ ਪਾਣੀ ਬੜੀ ਜ਼ਰੂਰੀ।
ਨਿਹੰਗ ਦੇ ਦਾ ਕਹਿਣਾ ਸਾਡੇ ਹਾਲੇ ਤੱਕ ਕਾਰਡ ਨਹੀਂ ਬਣੇ 5-5 ਲੱਖ ਵਾਲੇ ਤੇ ਇਹਨਾਂ ਦੇ ਕਾਰਡ ਬਣੇ ਪਏ ਆ, ਤੇ ਇਹ ਸਾਰੀਆਂ ਸਕੀਮਾਂ ਇਹਨਾਂ ਦੀਆਂ ਬੰਦ ਕਰੋ, ਇਹਨਾਂ ਤੋਂ ਸਮਾਨ ਖਰੀਦਣਾ ਬੰਦ ਕਰੋ, ਆਪਣੇ ਆਪ ਹੀ ਪੰਜਾਬ ਖੁਸ਼ਹਾਲੀ ਦੇ ਰਾਹ ਤੇ ਤੁਰ ਪਵੇਗਾ। ਤੁਹਾਡਾ ਕੀ ਕਹਿਣਾ ਹੈ? ਟਰੰਪ ਵੱਲੋਂ ਬਿਆਨ ਦਿੱਤੇ ਗਏ ਜਿਹੜੇ ਨਿਹੰਗ ਸਿੰਘਾਂ ਵੱਲੋਂ ਟਰੰਪ ਦੇ ਨਾਲ ਤੁਲਨਾ ਕੀਤੀ ਗਈ ਕਿ ਜਿਹੜਾ ਕਾਰਡ ਫ੍ਰੀ ਵਾਲੇ ਕਾਰਡ ਕਹਿ ਰਹੇ ਹਨ ਬੰਦ ਕੀਤੇ ਜਾਣ। ਕਮੈਂਟਾਂ ਵਿੱਚ ਆਪਣੀ ਕੀਮਤੀ ਰਾਏ ਜ਼ਰੂਰ ਦੱਸਿਓ। ਅੱਗੇ ਆ ਵੇਖੋ ਪੰਜਾਬੀਓ, ਆਹ ਵਾਲਾ ਮਨਕੀਰਤ ਔਲਖ ਦੀ ਤੁਹਾਨੂੰ ਵੀਡੀਓ ਵਿਖਾਉਂਦੇ ਆ। ਇਸ ਨੇ ਅੱਜ 10 ਟਰੈਕਟਰ ਕੀਤੇ ਹਨ ਰਵਾਨਾ। ਇਹ ਵਾਲੀ ਵੀਡੀਓ ਤੁਹਾਨੂੰ ਵਿਖਾਉਂਦੇ ਆ।
ਲੈ ਕੇ
ਮਨਕੀਰਤ ਔਲਖ ਪਹੁੰਚੇ ਆ ਫਿਰੋਜ਼ਪੁਰ ਏਰੀਏ ਦੇ ਵਿੱਚ ਔਰ ਵੱਖ-ਵੱਖ ਪਿੰਡਾਂ ਨੂੰ ਇਹ ਟਰੈਕਟਰ ਡਿਸਟ੍ਰੀਬਿਊਟ ਕੀਤੇ ਜਾਣੇ ਆ ਅੱਡ-ਅੱਡ ਇਲਾਕਿਆਂ ਦੇ ਵਿੱਚ। ਉਹ ਦੇਖੋ, ਇੱਧਰ ਇਸ ਪਾਸੇ ਵੀ ਨੇ,
ਦੂਜੇ ਪਾਸੇ ਨੋਟਾਂ ਦਾ ਹੜ੍ਹ ਆਇਆ ਹੋਇਆ।
ਪੰਜ ਕੁ ਟਰੈਕਟਰ ਇਸ ਪਾਸੇ ਨੇ ਤੇ ਪੰਜ ਟਰੈਕਟਰ ਉਧਰੋਂ ਲਾਏ ਜਾ ਰਹੇ ਆ। ਇਹ ਟਰੈਕਟਰ ਫਿਰੋਜ਼ਪੁਰ ਏਰੀਆ ਦੇ ਵਿੱਚ ਡਿਸਟ੍ਰੀਬਿਊਟ ਕੀਤੇ ਜਾਣੇ ਆ ਅੱਡ-ਅੱਡ ਹੜ੍ਹ ਪੀੜਤ ਜਿਹੜੇ ਪਿੰਡ ਨੇ ਉਹਨਾਂ ਇਲਾਕਿਆਂ ਦੇ ਵਿੱਚ। ਇਹ ਪੂਰਾ ਮਨਕੀਰਤ ਔਲਖ ਉਹਨਾਂ ਦੇ ਵੱਲੋਂ ਇਨੀਸ਼ੀਏਟਿਵ ਲਿਆ ਗਿਆ। ਤਾਂ 10 ਟਰੈਕਟਰ ਪਹਿਲਾਂ ਮਨਕੀਰਤ ਹੋਣਾਂ ਵੱਲੋਂ ਦਿੱਤੇ ਗਏ ਸੀ।
ਵੇਖ ਲਓ ਪੰਜਾਬੀਓ, ਜਿਹੜੇ ਕਹਿ ਰਹੇ ਸੀ ਮਨਕੀਰਤ ਔਲਖ ਚਿੱਟਾ ਖਾ ਕੇ ਸੇਵਾ ਕਰ ਗਿਆ, ਹੁਣ ਪਛਤਾ ਰਿਹਾ ਆ। ਆਹ ਵੇਖ ਲਓ, ਹੁਣ ਉਹਨਾਂ ਦੀ ਬੋਲਤੀ ਬੰਦ ਹੋ ਜਾਣੀ ਆ। ਸਿੰਘ ਸਾਹਿਬ ਕਹਿੰਦੇ ਨੇ ਬਹੁਤ ਵੱਡੀ ਸੇਵਾ ਕਰ ਰਿਹਾ, ਬਹੁਤ ਵੱਡੀ ਸੇਵਾ ਕਰ ਰਿਹਾ ਹੈ ਮਨਕੀਰਤ ਔਲਖ। ਆ ਵੇਖੋ ਕਿਸ ਤਰ੍ਹਾਂ ਦੇ ਨਾਲ ਫੇਰ ਟਰੈਕਟਰ ਵੰਡ ਗਿਆ ਝੋਟਾ ਜੋ ਯੋਧਾ ਸੂਰਮਾ ਪੰਜਾਬ ਦਾ। ਮਨ ਖੁਸ਼ ਹੋ ਗਿਆ ਵੀਡੀਓ ਵੇਖ ਕੇ। ਕਹਿੰਦਾ 5 ਕਰੋੜ ਪੰਜਾਬ ਲਾਉਣਾ ਪੰਜਾਬ ਉੱਤੇ ਮਨਕੀਰਤ ਔਲਖ ਬਾਈ ਕਹਿੰਦਾ। ਅੱਗੇ ਪੰਜਾਬੀਓ, ਆਹ ਵਾਲੀ ਕੁੜੀ ਦੀ ਨਾ ਵੀਡੀਓ ਆ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਰਹੇ, ਕਹਿੰਦੇ ਆਹ ਕੁਝ ਕਰਨ ਜਾਂਦੀਆਂ ਇਹ ਬੀਬੀਆਂ ਜਿਮ ਵਿੱਚ, ਸ਼ੀਸ਼ੇ ਵਿੱਚ ਨਹੀਂ ਵੇਖਣਾ ਕਿਸੇ ਨੇ ਕੁਝ। ਆ ਵੇਖਿਓ, ਇਹ ਤੂੰ ਆਇਆ, ਆ ਵੇਖਿਓ, ਇਹ ਪਹਿਲੇ ਆ ਪਲੇਟਾਂ ਰੱਖ ਲਈਆਂ, ਸ਼ੋਅ ਕਰਦੇ, ਮਤਲਬ ਇੰਨਾ ਬਹੁਤ ਚੱਕ ਲੈਂਦੇ ਹਾਂ ਅਸੀਂ। ਪਲੇਟਾਂ ਰੱਖ ਲਈਆਂ, ਲਓ ਜੀ ਅੰਗੂਠੇ ਵੀ ਮਾਰਤੇ। ਕਹਿੰਦੀ ਆ ਵੇਖਿਓ ਤੇ ਆ ਵੇਖਿਓ, ਪਲੇਟਾਂ ਪਾ ਕੇ ਜਦੋਂ ਪਲੇਟ ਚੱਕਣ ਲੱਗੀ, ਉਹ ਵੇਖੋ ਸ਼ੀਸ਼ੇ ਦੇ ਵਿੱਚ ਪਲੇਟ ਹੀ ਨਹੀਂ ਵਿਖਣ ਡਈ ਕੋਈ। ਵੇਖ ਲਓ, ਖਾਲੀ ਰੋਡ ਹੀ ਚੱਕੀ ਜਾਂਦੀ ਆ। ਲੋਕਾਂ ਸਾਹਮਣੇ ਦਿਖਾਉਂਦੇ ਆ ਵੀ ਅਸੀਂ ਇੰਨਾ ਭਾਰ ਚੁੱਕ ਲੈਂਦੇ ਆ, ਵੀ ਬਾਅਦ ਵਿੱਚ ਇਸ ਤਰ੍ਹਾਂ ਕਰਦੇ ਆ। ਲੋਕਾਂ ਦੀ ਵਾਹ ਵਾਹੀ ਖੱਟਣ ਦੇ ਲਈ ਵੇਖ ਲਓ ਕਿਸ ਤਰ੍ਹਾਂ ਦੇ ਕੰਮ ਕਰਦੀਆਂ ਅੱਜ ਕੱਲ੍ਹ ਬੀਬੀਆਂ ਜਿੰਮਾਂ ਵਿੱਚ ਜਾ ਕੇ। ਤੁਹਾਡਾ ਕੀ ਕਹਿਣਾ ਇਸ ਦੇ ਬਾਰੇ? ਕਮੈਂਟਾਂ 'ਚ ਰਾਏ ਦੱਸੋ ਆਪਣੀ। ਆਹ ਪੰਜਾਬੀਓ, ਤੁਸੀਂ ਵੀ ਭੁਲੇਖਾ ਨਾ ਖਾ ਜਾਓ। ਆਹ ਤੁਹਾਨੂੰ ਦੇਖਣ ਨੂੰ ਲੱਕੜ ਲੱਗ ਰਹੀ ਹੋਊਗੀ। ਆ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵੀ ਹੁਣ ਵੀਡੀਓ ਆ ਰਹੀਆਂ, ਦੇਖਣ ਨੂੰ ਲੱਕੜ ਲੱਗਦੀ ਪਈ ਆ, ਪਰ ਹੈ ਇਹ ਅਸਲ ਵਿੱਚ ਸੱਪ ਆ। ਆਹ ਵੇਖਿਓ, ਲੱਕੜ ਦੀ ਤਰ੍ਹਾਂ ਦਿਖਦਾ ਆ ਇਹ। ਆ ਦੇਖੋ ਲਾਗੇ ਦੀ ਤੇ ਉਹ ਵੇਖੋ ਕਿੱਦਾਂ ਨੱਠ ਜਾਣਾ, ਵੇਖੋ ਸਪੀਡ ਵੇਖੋ। ਪਹਿਲੇ ਨੋਰਮਲ ਇਨਸਾਨ ਨੂੰ ਲੱਗਣਾ ਲੱਕੜ ਆ, ਵੇਖੋ ਕਿੰਨੀ ਤੇਜ਼ੀ ਨਾਲ ਨੱਠਣ ਡਿਆ। ਇਹਨੇ ਕਰ ਜਾਣਾ ਸੀ, ਮੌਤ ਦਾ ਫਰਿਸ਼ਤਾ ਬਣ ਗਏ ਕਿਸੇ ਨਾ ਕਿਸੇ ਦਾ ਕੰਮ। ਲੱਕੜ ਦੇ ਮਨੇ ਵੀ ਚੱਕ ਲੈਂਦਾ ਤੇ ਇਹਦਾ ਤਾਂ ਕੰਮ ਉਹਨੇ ਕੱਢ ਲੈਣਾ ਸੀ। ਆ ਵੇਖੋ ਕਿੰਨੀ ਸਪੀਡ ਆ, ਲੱਕੜ ਦੀ ਤਰ੍ਹਾਂ ਕੰਧ ਦੇ ਨਾਲ ਲੱਗ ਜਾਂਦਾ। ਹੱਦ ਹੀ ਆ ਰੱਬ ਦੀ, ਰੱਬ ਦੇ ਰੰਗ ਵੇਖ ਲਓ ਕਿਸ ਤਰ੍ਹਾਂ ਦੇ ਜੀਵ ਜੰਤੂ ਬਣਾਏ ਗਏ ਆ। ਪੂਰਾ ਭੁਲੇਖਾ ਪਾ ਦਿੰਦੇ ਆ। ਜਿਹੜੀ ਚੀਜ਼ ਕੀ ਬਣ ਜਾਂਦੀ ਆ ਕੋਈ ਪਤਾ ਨਹੀਂ। ਆ ਵੇਖੋ, ਪਹਿਲੇ ਵੇਖਣ ਨੂੰ ਇਹ ਲੱਕੜ ਦੀ ਤਰ੍ਹਾਂ ਲੱਗਦਾ ਪਿਆ ਸੀ। ਆਹ ਵੇਖੋ।
ਮਾਮਲਾ ਇਹ ਆ ਵੀ ਰੇਹੜੀ ਵਾਲੇ ਨੇ 20 ਰੁਪਏ ਦੇ 6 ਦੀ ਥਾਂ 4 ਗੋਲ ਗੱਪੇ ਦਿੱਤੇ ਤਾਂ ਸੜਕ ਤੇ ਬੈਠ ਕੇ ਫੁੱਟ ਫੁੱਟ ਰੋਣ ਲੱਗ ਗਈ ਬੀਬੀ। ਕਹਿੰਦੀ ਸਾਰਿਆਂ ਨੂੰ 20 ਰੁਪਏ ਦੇ 6 ਦਿੰਦਾ, ਮੈਨੂੰ 4 ਦਿੱਤੇ। ਫਿਰ ਮਹਿਲਾ ਦੇ ਇਹਦੀ ਔਰਤ ਦੇ ਹੰਗਾਮੇ ਤੋਂ ਬਾਅਦ ਲੱਗ ਗਿਆ ਸੀ ਟ੍ਰੈਫਿਕ ਜਾਮ। ਬੀਬੀ ਕਹਿੰਦੀ ਆ ਮੈਨੂੰ 2 ਗੋਲ ਗੱਪੇ ਦਵਾਓ ਜਾਂ ਇਹਦੀ ਰੇਹੜੀ ਚੁਕਾਓ ਆ ਵੇ ਇਹਨੂੰ। ਐਦਾਂ ਧਰਨਾ ਲਾ ਕੇ ਬਹਿ ਗਈ ਸੀ। ਇਹ ਤਾਂ ਹਾਲ ਆ ਸਾਡੀਆਂ ਬੀਬੀਆਂ ਦੇ ਅੱਜ ਕੱਲ੍ਹ ਹੋ ਗਿਆ। ਇਹ ਪਰ ਚਲੋ ਪੰਜਾਬ ਦੀ ਨਹੀਂ, ਬੜੋਦਰਾ ਦੀ ਆ ਦੱਸੀ ਜਾ ਰਹੀ ਵੀਡੀਓ। ਪਰ ਬੀਬੀਆਂ ਇਸ ਤਰ੍ਹਾਂ ਦੇ ਕੰਮ ਵੀ ਕਰ ਦਿੰਦੀਆਂ ਆ, ਜਦੋਂ ਕਰਨੇ ਨੂੰ 2 ਗੋਲ ਗੱਪਿਆਂ ਕਰਕੇ ਧਰਨਾ ਲਗਾ ਦਿੰਦੀਆਂ ਆ ਸੜਕ ਤੇ। ਲਵੇ ਕਿੱਡਾ ਵੱਡਾ ਜਾਮ ਲਗਾ ਦਿੱਤਾ ਸੀ ਇਹਨੇ। ਸਿਮਰਨਜੀਤ ਮਾਨ ਨੇ ਕਿਹਾ ਗਿਆ ਮੇਰੀ ਫਲਾਈ ਮੌਤ ਹੋ ਜਿਹੜੀ ਆ, ਵੀਡੀਓ ਵਿੱਚ ਸੁਣੋ।
ਖਾਲਿਸਤਾਨ, ਮੇਰੀ ਤਾਂ ਅਖਲਾਕੀ ਤੌਰ ਤੇ ਮੌਤ ਹੋ ਗਈ ਜੇ ਮੈਂ ਖਾਲਿਸਤਾਨ ਨੂੰ ਛੱਡ ਦੂੰਗਾ। ਮੇਰੇ ਬਜ਼ੁਰਗਾਂ ਨੇ, ਮੇਰੇ ਡੈਡੀ ਸਾਹਿਬ ਨੇ ਤੇ ਮੇਰੇ ਬੀਬੀ ਦੀ ਮਾਤਾ ਨੇ ਇੱਕ ਦਿਨ ਮੈਨੂੰ ਆਪਣੇ ਕਮਰੇ 'ਚ ਬਿਠਾਤਾ ਸੀਗਾ। ਮੇਰੇ ਬੀਬੀ ਜੀ ਨੇ ਕਿਹਾ, ਦੇਖ ਸਿਮਰਨ, ਤੂੰ ਹੁਣ 5 ਸਾਲ ਤੇ ਇੰਨਾ ਸਾਲ ਕਸ਼ਟ ਕੱਟੇ ਹੈ, ਤੂੰ ਹੁਣ ਖਾਲਿਸਤਾਨ ਦੀ ਮੰਗ ਕੀਤੀ ਹੈ ਤੇ ਤੂੰ ਆਪਣੇ ਬਚਨਾਂ ਤੇ ਜੇ ਨਾ ਰਿਹਾ ਤੇ ਅਸੀਂ ਹੁਣ ਵੀ ਤੜਫਾਂਗੇ ਤੇ ਜਦੋਂ ਅਸੀਂ ਮਰ ਗਏ ਸਾਡੀਆਂ ਰੂਹਾਂ ਵੀ ਤੜਫਣਗੀਆਂ।
ਸਿਮਰਨਜੀਤ ਮਾਨ ਦਾ ਕਹਿਣਾ ਆ ਵੀ ਜੇ ਮੇਰੇ ਖਾਲਿਸਤਾਨ ਦੀ ਮੈਂ ਮੰਗ ਛੱਡਤੀ ਨਾ, ਮੇਰੀ ਤਾਂ ਮੌਤ ਹੋ ਜਾਣੀ, ਸਾਡੀਆਂ ਤਾਂ ਰੂਹਾਂ ਵੀ ਬਾਅਦ ਵਿੱਚ ਤੜਫਣਗੀਆਂ। ਮੇਰੇ ਪਰਿਵਾਰ ਨੇ ਮੈਨੂੰ ਇਹੀ ਸਿੱਖਿਆ ਦਿੱਤੀ ਹੈ ਬਚਪਨ ਤੋਂ ਲੈ ਕੇ। ਅੱਗੇ ਪੰਜਾਬੀ ਨਾ ਜਾਤੀ ਸਰਟੀਫਿਕੇਟ, ਜਿਹੜੇ ਪੰਜਾਬ ਵਿੱਚ ਜਾਤੀ ਸਰਟੀਫਿਕੇਟ ਬਣ ਰਹੇ ਪ੍ਰਵਾਸੀ ਭਈਆਂ ਦੇ, ਕੋਟਕਪੂਰਾ ਸਬਜ਼ੀ ਮੰਡੀ ਤੋਂ ਨਾ ਇਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ। ਕਹਿੰਦੇ ਰਿਕਾਰਡ ਵੀ ਆਪਣਾ ਸਾਡਾ ਇੱਥੇ ਆ ਤੇ ਬਿਹਾਰੀ ਕਹਿੰਦਾ ਅਸੀਂ ਡਰਦੇ ਵੀ ਨਹੀਂ ਕਿਸੇ ਤੋਂ, ਜੇ ਸਾਨੂੰ ਕੱਢਣਾ ਤਾਂ ਪੂਰੀ ਲਾਗਤ ਦੇ ਦਿਓ, ਫੇਰ ਚੱਲ ਜਾਂਗੇ, ਪੈਸੇ ਭਰ ਦਿਓ ਸਾਡੀ, ਫੇਰ ਚੱਲ ਜਾਂਗੇ। ਆਹ ਸੁਣਿਓ ਕਿ ਇਹਦੇ ਮੂੰਹੋਂ ਕਿਸ ਤਰ੍ਹਾਂ ਦੇ ਨਾਲ ਕਹਿੰਦਾ ਆ ਅਸੀਂ ਨਹੀਂ ਡਰਦੇ ਡੁਰਦੇ, ਜੋ ਮਰਜ਼ੀ ਗੱਲ ਕਹਿੰਦਾ ਇਹਨਾਂ ਨੇ ਖਿੱਚੀ ਜਾਣਾ ਆ, ਜਿੰਨਾ ਖਿੱਚ ਹੁੰਦਾ ਖਿੱਚ ਲਓ ਕੰਮ ਨੂੰ, ਅਸੀਂ ਨਹੀਂ ਡਰਦੇ ਆ। ਸੁਣਿਓ।
लागत दे।
और कुछ कहना चाहते हो?
अरे तुम जितना मर्जी खींचो, ਅਸੀਂ डरने वाले नहीं हैं।
अच्छा, डरने डरते नहीं है?
ना, ਅਸੀਂ कौन चोरी करते हैं, बदमाशी करते हैं?
क्या करते हो?
ਕਹਿੰਦੇ ਅਸੀਂ ਕਿਹੜਾ ਕੋਈ ਚੋਰੀ ਕਰਦੇ ਆ ਜਾਂ ਬਦਮਾਸ਼ੀ ਕਰਦੇ ਆ ਜਿਹੜਾ ਸਾਨੂੰ ਕੱਢਣਾ ਤੁਸੀਂ, ਇਹ ਕਹਿ ਰਿਹਾ ਆ। ਅੱਗੇ ਤੁਹਾਡਾ ਕੀ ਵਿਚਾਰ ਆ ਇਸ ਮਾਮਲੇ ਬਾਰੇ, ਆਪਣੀ ਰਾਏ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ। ਇਹ ਪੁਲਿਸ ਵਾਲਿਆਂ ਨੂੰ ਸਲੂਟ ਆ। ਤੁਹਾਡਾ ਕੀ ਕਹਿਣਾ ਆ? ਸਾਡੀ ਪੰਜਾਬ ਪੁਲਿਸ ਨੂੰ ਵੀ ਇਸ ਤਰ੍ਹਾਂ ਦੇ ਨਾਲ ਕਰਨਾ ਚਾਹੀਦਾ, ਪਰੰਤੂ ਇੱਥੇ ਤਾਂ ਸਾਡੀ ਪੰਜਾਬ ਪੁਲਿਸ ਉਹਨਾਂ ਦੇ ਹੱਕ ਵਿੱਚ ਮਾਰਚ ਕੱਢਦੀ ਪਈ ਆ। ਇੱਧਰ ਰੇਲ ਨੂੰ ਸਿੱਧੇ ਅਗਲੇ ਚੱਲਦੇ ਆ ਸਿੱਧੇ ਹੀ। ਇਹਦੇ ਪਹਿਲੇ ਆਹ ਕੰਮ ਕਰਾਓ, ਇਹਦੀ ਲੈਣ ਦੇਵਾਂਗੇ। ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ। ਉੱਤਰਾਖੰਡ ਪੁਲਿਸ ਨੇ ਕੀਤਾ ਹੈ, ਇਹ ਅਫਸਰ ਨੇ ਕੀਤਾ ਇਹ ਕੰਮ। ਸਾਡੇ ਅਫਸਰ ਕਹਿੰਦੇ ਆ ਇਹਨਾਂ ਨੂੰ ਕੋਈ ਹੱਥ ਲਾ ਕੇ ਦਿਖਾਵੇ, ਕਾਨੂੰਨੀ ਕਾਰਵਾਈ ਕਰਕੇ ਦੱਸਾਂਗੇ।
ਬਾਕੀ ਪੰਜਾਬੀ ਇੱਕ ਪਾਸੇ ਭਈਏ ਭਜਾਓ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਦੂਜੇ ਪਾਸੇ ਪੰਜਾਬੀ ਭਜਾਓ ਦੇ ਨਾਅਰੇ ਬਾਹਰਲੇ ਮੁਲਕਾਂ ਵਿੱਚ ਲੱਗ ਰਹੇ ਆ। ਦੇਖ ਲਓ ਕਿਸ ਤਰ੍ਹਾਂ ਦਾ ਦੁਨੀਆ ਉੱਤੇ ਮਾਹੌਲ ਬਣ ਚੁੱਕਿਆ ਆ। ਹਰ ਕੋਈ ਚਾਹੁੰਦਾ ਆ ਸਾਡੇ ਜਿੱਥੇ ਵੀ ਇਲਾਕੇ ਹਨ ਉੱਥੇ ਸਾਡੀ ਗਿਣਤੀ ਹੀ ਜ਼ਿਆਦਾ ਹੋਵੇ, ਬਾਹਰਲੇ ਲੋਕ ਨਾ ਹੋਣ। ਜਿੱਦਾਂ ਅਸੀਂ ਪੰਜਾਬ ਵਿੱਚ ਚਾਹੁੰਦੇ ਆ ਸਾਡੇ ਲੋਕਾਂ ਨੂੰ ਰੁਜ਼ਗਾਰ ਮਿਲੇ, ਉੱਦਾਂ ਹੀ ਉਹ ਵੀ ਚਾਹੁੰਦੇ ਹਨ ਕਿ ਸਾਡੇ ਵੀ ਇੱਥੇ ਸਾਡੇ ਲੋਕਾਂ ਨੂੰ ਹੀ ਰੁਜ਼ਗਾਰ ਮਿਲੇ, ਬਾਹਰਲੇ ਮੁਲਕਾਂ ਵਿੱਚ ਪੰਜਾਬੀਆਂ ਨੂੰ ਬਾਹਰ ਕੱਢੋ, ਇਸ ਤਰ੍ਹਾਂ ਦੇ ਨਾਅਰੇ ਲੱਗ ਰਹੇ ਹਨ। ਇਹ ਵੱਡੇ ਪੱਧਰ ਉੱਤੇ ਇੰਗਲੈਂਡ ਦਾ ਝੰਡਾ ਤੁਸੀਂ ਵੇਖ ਸਕਦੇ ਹੋ। ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਚੱਲ ਰਿਹਾ ਗੋਰਿਆਂ ਵੱਲੋਂ, ਅਗਲੇ ਸੜਕਾਂ ਦੇ ਉੱਤਰ ਆਏ ਆ। ਸਾਡੇ ਜਿੱਦਾਂ ਅਸੀਂ ਪੰਜਾਬੀ ਹੋ ਕੇ ਪੰਜਾਬ ਵਿੱਚ ਰੋਸ ਪ੍ਰਦਰਸ਼ਨ ਕਰਦੇ ਆ ਨਾ, ਇੱਦਾਂ ਹੀ ਅਗਲੇ ਕਰਨ ਡਏ ਆ, ਕਹਿੰਦੇ ਪੰਜਾਬੀਆਂ ਨੂੰ ਬਾਹਰ ਕੱਢ ਦਿਓ ਇੱਥੋਂ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਸਾਰੀ ਵੀਡੀਓ ਬਾਰੇ, ਆਪਣੀ ਰਾਏ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮੈਂ ਤੁਹਾਡਾ ਦੋਸਤ Ishar Singh, Punjabi breaking news Kisan ਦੇ ਨਾਲ। ਧੰਨਵਾਦ।